Gurdaspur ਕਲਾਨੌਰ ਰੋਡ ਤੇ ਦੋਸਤਪੁਰ ਦੇ ਨਜ਼ਦੀਕੀ ਨਿੱਜੀ ਸਕੂਲ ਦੀ ਜਿਹੜੀ ਬੱਸ ਦੀ ਦੂਜੀ ਸਾਈਡ ਤੋਂ ਆ ਰਹੇ Truck ਨੂੰ ਜਿਹੜਾ ਹੈ Truck ਨੂੰ ਸਾਈਡ ਲੱਗਣ ਦੇ ਨਾਲ ਇੱਕਦਮ Truck ਜਿਹੜਾ ਹੈ ਪਲਟ ਗਿਆ ਤੇ ਹਾਲਾਂਕਿ ਗਨੀਮਤ ਇਹ ਰਹੀ ਕਿ ਕੋਈ ਵੀ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ ਤੇ Social Media ਤੇ ਤੇਜ਼ੀ ਦੇ ਨਾਲ ਤਸਵੀਰ ਜਿਹੜੀ ਹੈ ਹੁਣ ਵਾਇਰਲ ਹੋ ਰਹੀ ਹੈ। Gurdaspur ਕਲਾਨੌਰ ਰੋਡ ਤੇ ਇਹ ਜਿਹੜੀ ਘਟਨਾ ਹੈ ਵਾਪਰੀ, ਇਸ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸਾਈਡ ਵੱਜਣ ਦੇ ਕਰਕੇ Truck ਜਿਹੜੀ ਹੈ Truck ਤੇ ਬੱਸ ਦਾ ਸਾਈਡ ਲੱਗਣ ਦੇ ਕਰਕੇ ਇਹ ਹਾਦਸਾ ਵਾਪਰਿਆ। ਸੀਸੀਟੀਵੀ Footage ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ Footage ਦੇ ਵਿੱਚ ਸਾਫ਼ ਤਰੀਕੇ ਦੇ ਨਾਲ ਨਜ਼ਰ ਆ ਰਿਹਾ ਹੈ ਕਿਸ ਤਰੀਕੇ ਦੇ ਨਾਲ Truck ਦਾ ਜਿਹੜਾ ਸਾਈਡ ਹੈ ਬੱਸ ਦੇ ਵਿੱਚ ਵੱਜਦਾ ਹੈ, ਜਿਸ ਤੋਂ ਬਾਅਦ ਇਹ Truck ਪਲਟ ਚੁੱਕੀ ਹੈ। ਤੇ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਨਾਲ ਰੋਹਿਤ ਗੁਪਤਾ ਜੁੜ ਚੁੱਕੇ ਨੇ। ਰੋਹਿਤ, ਕਿਸ ਤਰੀਕੇ ਦੇ ਨਾਲ ਦੇਖਿਆ ਜਾ ਸਕਦਾ ਹੈ ਕਿ ਬੱਸ ਦੇ ਬਿਲਕੁਲ ਸਾਈਡ ਤੋਂ Truck ਦੇ ਲੱਗੇ ਜਿਹੜੀ ਹੈ ਗੁਜ਼ਰੀ ਹੈ ਤੇ ਸਾਈਡ ਲੱਗਿਆ ਹੈ Truck ਨੂੰ, ਜਿਸ ਤੋਂ ਬਾਅਦ ਇਹ ਘਟਨਾ ਵਾਪਰੀ ਹੈ। ਕੀ ਕੁਝ ਅਹਿਮ ਜਾਣਕਾਰੀ ਤੁਹਾਡੇ ਕੋਲ ਇਸ ਨੂੰ ਲੈ ਕੇ?
ਜੀ, ਇਹ ਦੋਸਤਪੁਰ ਦੇ ਕਿਸੇ Private School ਦੀ ਬੱਸ ਸੀ ਹੈ, ਦੋਸਤਪੁਰ ਨੇੜੇ ਹੀ ਪਿੰਡ ਪੈਂਦਾ Kalnaur Road ਤੇ। ਤੇ ਬੱਸ ਤੇ ਸਲੋ ਸੀ ਲੇਕਿਨ Truck ਤੇਜ਼ ਸੀ ਥੋੜੀ। ਜਿਸ ਵੇਲੇ ਇਸਨੇ ਕ੍ਰਾਸ ਕਰਨ ਦੀ ਕੋਸ਼ਿਸ਼, ਸਾਹਮਣੀ ਸਾਈਡ ਤੋਂ ਆ ਰਿਹਾ ਸੀ, ਜਿਸ ਸਾਹਮਣੇ ਤੋਂ ਕ੍ਰਾਸ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਬੱਸ ਨੂੰ ਵੇਖ ਕੇ ਇੱਕਦਮ ਸ਼ਾਇਦ ਡਰਾਈਵਰ ਘਬਰਾ ਗਿਆ ਤੇ ਉਹਨੇ ਕੱਟ ਮਾਰਿਆ। ਕੱਟ ਮਾਰਨ ਨਾਲ ਸਾਈਡ ਲੱਗੀ ਹੈ ਬੱਸ ਦੀ ਤੇ ਔਰ ਸਿੱਧਾ ਪਲਟ ਗਿਆ ਟਿੱਪਰ।
ਕੀ ਬੱਸ ਦੇ ਵਿੱਚ ਸਵਾਰ ਕਿਸੇ ਨੂੰ ਕਿਸੇ ਤਰੀਕੇ ਦੀ ਸੱਟਾਂ ਲੱਗੀਆਂ ਨੇ ਜਾਂ ਫਿਰ Truck ਡਰਾਈਵਰ ਦੀ ਹਾਲਾਤ ਹੁਣ ਕੀ ਨੇ?
ਨਹੀਂ, Truck ਡਰਾਈਵਰ ਦੇ ਤੇ ਸੱਟਾਂ ਲੱਗੀਆਂ ਲੇਕਿਨ ਖਤਰੇ ਤੋਂ ਬਾਹਰ ਹੈ। ਲੇਕਿਨ ਬੱਸ 'ਚ ਜਿਹੜੇ ਸਕੂਲੀ ਬੱਚੇ ਸੀ, ਸਕੂਲ ਤੋਂ ਬਾਅਦ ਦੀ ਗੱਲ ਹੈ, ਢਾਈ ਪੌਣੇ ਤਿੰਨ ਵਜੇ ਦੀ, ਬੱਚੇ ਸੁਰੱਖਿਅਤ ਹੈ ਸਾਰੇ, ਡਰਾਈਵਰ ਵੀ ਬਿਲਕੁਲ ਬਚ ਗਿਆ, ਕੋਈ ਗੱਲ ਨਹੀਂ ਹੈ, ਬੱਸ ਵਾਲੇ ਬਿਲਕੁਲ ਸਹੀ ਹੈ।
ਸਿੰਗਲ ਲੇਨ ਰੋਡ ਦੇਖਿਆ ਜਾ ਰਿਹਾ ਹੈ ਇਸ ਦੇ ਵਿੱਚ, ਇਹ ਸਿੰਗਲ ਲੇਨ ਰੋਡ ਹੋਣ ਦੇ ਕਰਕੇ ਕੀ ਹਾਦਸਾ ਵਾਪਰਿਆ ਹੈ ਜਾਂ ਫਿਰ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਕਿ ਲਾਪਰਵਾਹੀ ਨੂੰ ਕਿਸੇ ਤਰੀਕੇ ਦੀ ਕਹੀ ਜਾ ਰਹੀ ਹੈ, ਡਰਾਈਵਰ ਦੇ ਵੱਲੋਂ ਕੀ ਕੁਝ ਕਿਹਾ ਗਿਆ, ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ?
ਜੀ, ਰੋਡ ਤੇ ਲਿੰਕ ਰੋਡ ਹੀ, ਸਿੰਗਲ ਲੇਨ ਹੀ, ਛੋਟੀ ਰੋਡ ਹੀ, ਲੇਕਿਨ ਮੈਨੂੰ ਲੱਗਦਾ ਹੈ ਜਿੱਥੋਂ ਤੱਕ ਕਿ ਡਰਾਈਵਰ ਕਹਿ ਰਿਹਾ ਕਿ ਇੱਕਦਮ ਉਸਨੇ ਬੱਸ ਇੱਕਦਮ ਉਸਦੇ ਸਾਹਮਣੇ ਆ ਗਈ, ਸ਼ਾਇਦ ਕੋਈ ਮੋੜ ਹੋਏਗਾ ਜਿਸ ਕਾਰਨ ਉਸ ਨੂੰ ਘਬਰਾਹਟ ਹੋ ਗਈ ਤੇ ਇੱਕਦਮ ਉਸਨੇ ਮਤਲਬ ਕੱਟ ਕਰਕੇ ਕੱਢਣ ਦੀ ਕੋਸ਼ਿਸ਼ ਕੀਤੀ, ਲੇਕਿਨ ਕੱਟ ਦੀ ਕੋਸ਼ਿਸ਼ 'ਚ ਉਹ ਬੱਸ ਨਾਲ ਟਕਰਾ ਗਿਆ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਰੋਹਿਤ ਤੁਹਾਡਾ ਜਾਣਕਾਰੀ ਦੇਣ ਦੇ ਲਈ। ਤੇ Gurdaspur ਕਲਾਨੌਰ ਰੋਡ ਤੇ ਸੜਕ ਹਾਦਸਾ ਵਾਪਰਿਆ ਹੈ, ਪੂਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਚੁੱਕੀ ਹੈ। ਸਕੂਲ ਬੱਸ ਦੀ ਸਾਈਡ ਲੱਗਣ ਦੇ ਕਰਕੇ ਜਿਹੜਾ Truck ਹੈ ਪਲਟਿਆ, ਪਰ ਗਨੀਮਤ ਰਹੀ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ।